ਜ਼ਮੀਨਾਂ ਉਹ ਵੀ ਹੁਣ ਅਗਲਿਆਂ ਨੇ ਉਹਨਾਂ ਦੇ ਪੱਲੇ ਪਾ ਦਿੱਤੀਆਂ ਨੇ ਲਗਭਗ, ਜੇ ਤੁਸੀਂ ਬਚਾ ਲਈਆਂ ਤੇ ਬਚਾ ਲਓ। ਸੋ ਸੰਤ ਰਾਮ ਉਦਾਸੀ ਦਾ ਅੱਜ ਤੋਂ ਪੰਜਾਹ ਸਾਲ ਪਹਿਲਾਂ ਲਿਖਿਆ ਹੋਇਆ ਗੀਤ, ਅਸੀਂ ਤੋੜੀਆਂ ਗੁਲਾਮੀ ਦੀਆਂ ਕੜੀਆਂ ਕਿ ਅੰਗਰੇਜ਼ਾਂ ਕੋਲੋਂ ਅਸੀਂ ਆਜ਼ਾਦੀ ਲਈ ਹੈ। ਅਸੀਂ ਤੋੜੀਆਂ ਗੁਲਾਮੀ ਦੀਆਂ ਕੜੀਆਂ, ਬੜੇ ਹੀ ਅਸੀਂ ਦੁੱਖੜੇ ਜਰੇ, ਆਖਣਾ ਸਮੇਂ ਦੀ ਸਰਕਾਰ ਨੂੰ ਉਹ ਗਹਿਣੇ ਸਾਡਾ ਦੇਸ਼ ਨਾ ਧਰੇ, ਆਖਣਾ ਸਮੇਂ ਦੀ ਸਰਕਾਰ ਨੂੰ ਉਹ ਗਹਿਣੇ ਸਾਡਾ ਦੇਸ਼ ਨਾ ਧਰੇ। ਇਹ ਆਖਣ ਲਈ ਅਸੀਂ ਇਕੱਠੇ ਹੋਏ ਹਾਂ। ਚਲੋ ਪੇਸ਼ ਕਰਦੇ ਹਾਂ ਕਵਿਤਾ, ਅਸੀਂ ਤੋੜੀਆਂ ਗੁਲਾਮੀ ਦੀਆਂ ਕੜੀਆਂ, ਬੜੇ ਹੀ ਅਸੀਂ ਦੁੱਖੜੇ ਜਰੇ, ਆਖਣਾ ਸਮੇਂ ਦੀ ਸਰਕਾਰ ਨੂੰ ਉਹ ਗਹਿਣੇ ਸਾਡਾ ਦੇਸ਼ ਨਾ ਧਰੇ। ਪ੍ਰਧਾਨ ਜੀ, ਇੱਕ ਬੜੀ ਨਿਮਰਤਾ ਨਾਲ ਮੈਂ ਬੇਨਤੀ ਕਰਨੀ ਚਾਹਾਂਗਾ, ਤੁਹਾਡੇ ਸਮਾਗਮਾਂ 'ਚ ਤਾਂ ਮੈਂ ਅੱਗੇ ਵੀ ਬੜੀ ਵਾਰ ਨਾਟਕ ਕਰਕੇ ਗਿਆ, ਸਾਰਿਆਂ ਨੂੰ ਪਤਾ ਹੈ, ਪ੍ਰਧਾਨ ਜੀ ਨੂੰ ਵੀ ਪਤਾ ਹੈ। ਸਾਡੇ ਨਾਲ ਵੀਹ ਪੱਚੀ ਸਟੂਡੈਂਟ ਜੁੜੇ ਹੋਏ ਆ ਜਿਹੜੇ ਸ਼ੁਕਰ ਕਰੋ ਕਿ ਲੁੱਚੇ ਗਾਣੇ ਸੁਣਨ ਤੋਂ ਬਚੇ ਹੋਏ ਆ। ਇਹ ਬਦਮਾਸ਼ੀਆਂ ਨਹੀਂ ਕਰਦੇ, ਇਹ ਮੋਟਰਸਾਈਕਲਾਂ ਦੇ ਪਟਾਕੇ ਨਹੀਂ ਮਰਵਾਉਂਦੇ, ਇਹ ਮੋੜਾਂ ਤੇ ਲੋਕਾਂ ਦੀਆਂ ਕੁੜੀਆਂ ਨਹੀਂ ਛੇੜਦੇ, ਇਹ ਨਾਟਕ ਕਰਦੇ ਨੇ, ਕਿਤਾਬਾਂ ਪੜ੍ਹਦੇ ਨੇ ਤੇ ਲੋਕਾਂ 'ਚ ਚੰਗੀਆਂ ਗੱਲਾਂ ਲੈ ਕੇ ਜਾਂਦੇ ਨੇ। ਤੇ ਇਦਾਂ ਦੇ ਅਸੀਂ ਬੱਚਿਆਂ ਦੀ ਪੜ੍ਹਾਈ ਵਿੱਚ ਹੈਲਪ ਕਰਦੇ ਹਾਂ। ਅਸੀਂ ਕੋਈ ਗੱਡੀ ਨਹੀਂ ਰੱਖੀ, ਟੌਰ ਟਪੱਕਾ ਕੋਈ ਨਹੀਂ, ਮੋਟਰਸਾਈਕਲਾਂ 'ਚ ਤੇਲ ਪਾਈਦਾ। ਅੱਜ ਅਸੀਂ ਤਿੰਨ ਥਾਵਾਂ ਤੇ ਜਾ ਕੇ ਨਾਟਕ ਕਰਨਾ ਹੈ। ਇਸ ਤੋਂ ਬਾਅਦ ਕੱਥੂਨੰਗਲ ਟੋਲ ਪਲਾਜ਼ੇ ਤੇ ਉਸ ਤੋਂ ਬਾਅਦ ਅਚਲ ਸਾਹਿਬ। ਅੱਜ ਅਸੀਂ ਤਿੰਨ ਥਾਵਾਂ ਤੇ ਜਾ ਕੇ ਨਾਟਕ ਕਰਨਾ ਹੈ ਤੇ ਅਸੀਂ ਕਿਸੇ ਕੋਲੋਂ ਕੋਈ ਪੇਮੈਂਟ ਵੀ ਨਹੀਂ ਮੰਗਦੇ ਵੀ ਸਾਡਾ ਭਾਈ ਆਉਣ ਜਾਣ ਦਾ ਇੰਨਾ ਖਰਚਾ। ਇਹ ਖਰਚਾ ਕਾਹਦਾ? ਜਦੋਂ ਪੈਰਾਂ ਥੱਲੇ ਜ਼ਮੀਨ ਨਿਕਲਣ ਨੂੰ ਤਿਆਰ ਹੈ ਤੇ ਫਿਰ ਅਸੀਂ ਪੇਮੈਂਟ ਥੋੜੀ ਮੰਗਾਂਗੇ। ਪਰ ਲੋਕਾਂ ਦੇ ਸਹਿਯੋਗ ਨਾਲ ਅਸੀਂ ਵਿਦਿਆਰਥੀਆਂ ਦੀ ਪੜ੍ਹਾਈ 'ਚ ਵੀ ਸਹਿਯੋਗ ਕਰਦੇ ਹਾਂ, ਅਸੀਂ ਚੰਗੇ ਨਾਟਕ ਕਰਦੇ ਹਾਂ, ਅਸੀਂ ਲੋਕਾਂ 'ਚ ਜਾਂਦੇ ਹਾਂ, ਪਿੰਡਾਂ 'ਚ ਜਾ ਕੇ ਅਸੀਂ ਡਫਲੀ ਵਜਾ ਵਜਾ ਕੇ ਲੋਕ ਇਕੱਠੇ ਕਰਦੇ ਹਾਂ ਤੇ ਨਾਟਕ ਦਿਖਾਉਂਦੇ ਹਾਂ। ਇਹ ਸਾਡਾ ਤਰੀਕਾ ਹੈ। ਬੇਨਤੀ ਹੈ, ਜੇ ਤੁਸੀਂ ਸਾਡੇ ਖਰਚੇ ਵਾਸਤੇ ਸਾਨੂੰ ਸਹਿਯੋਗ ਜਿੰਨਾ ਜਿੰਨਾ ਤੁਸੀਂ ਕਰ ਸਕੋ ਉਹ ਕਰ ਦਿਓਗੇ ਤੇ ਸਾਡੀ ਨਾਟਕ ਟੀਮ ਇੰਜ ਚੱਲਦੀ ਰਹੇਗੀ। ਇਹ ਸਾਡਾ ਕੰਮ ਕਰਨ ਦਾ ਤਰੀਕਾ ਹੈ। ਇਹ ਹੈ Lok kla manch Majitha. ਸੋ ਪੇਸ਼ ਕਰਦੇ ਹਾਂ ਸੰਤ ਰਾਮ ਉਦਾਸੀ ਦੀਆਂ ਦੋ ਕਵਿਤਾਵਾਂ। ਅੱਗੇ ਆ ਜਾ, ਤੇ ਉਸ ਤੋਂ ਬਾਅਦ ਇੱਕ ਨਾਟਕ ਕਰਾਂਗੇ। ਅਸੀਂ ਤੋੜੀਆਂ ਤੋੜੀਆਂ ਗੁਲਾਮੀ ਦੀਆਂ ਕੜੀਆਂ, ਬੜੇ ਹੀ ਅਸੀਂ ਦੁੱਖੜੇ ਜਰੇ,
ਆਖਣਾ ਸਮੇਂ ਦੀ ਸਰਕਾਰ ਨੂੰ ਉਹ ਗਹਿਣੇ ਸਾਡਾ ਦੇਸ਼ ਨਾ ਧਰੇ, ਉਹ ਗਹਿਣੇ ਸਾਡਾ ਦੇਸ਼ ਨਾ ਧਰੇ।
ਅਸੀਂ ਤੋੜੀਆਂ ਤੋੜੀਆਂ ਗੁਲਾਮੀ ਦੀਆਂ ਕੜੀਆਂ, ਬੜੇ ਹੀ ਅਸੀਂ ਦੁੱਖੜੇ ਜਰੇ, ਆਖਣਾ ਸਮੇਂ ਦੀ ਸਰਕਾਰ ਨੂੰ ਉਹ ਗਹਿਣੇ ਸਾਡਾ ਦੇਸ਼ ਨਾ ਧਰੇ, ਉਹ ਗਹਿਣੇ ਸਾਡਾ ਦੇਸ਼ ਨਾ ਧਰੇ। ਅੱਜ ਘਾਤ ਲਾਈ ਬੈਠੇ ਸਾਮਰਾਜੀ ਵਪਾਰੀ, ਸਿਰੇ ਚੜ੍ਹਦੀ ਨਹੀਂ ਹੁੰਦੀ ਜਿਹੜੀ ਪੈਸਿਆਂ ਦੀ ਯਾਰੀ।
ਅੱਜ ਘਾਤ ਲਾਈ ਬੈਠੇ ਸਾਮਰਾਜੀ ਵਪਾਰੀ, ਸਿਰੇ ਚੜ੍ਹਦੀ ਨਹੀਂ ਹੁੰਦੀ ਜਿਹੜੀ ਪੈਸਿਆਂ ਦੀ ਯਾਰੀ।
ਅੱਜ ਘਾਤ ਲਾਈ ਬੈਠੇ ਸਾਮਰਾਜੀ ਵਪਾਰੀ, ਸਿਰੇ ਚੜ੍ਹਦੀ ਨਹੀਂ ਹੁੰਦੀ ਜਿਹੜੀ ਪੈਸਿਆਂ ਦੀ ਯਾਰੀ। ਸਾਡੀ ਧੁੱਪ ਨਾਲ ਧੁੱਪ ਨਾਲ ਮੱਸਿਆ ਕਲੇਸ਼ ਨਾ ਕਰੇ, ਆਖਣਾ ਸਮੇਂ ਦੀ ਸਰਕਾਰ ਨੂੰ ਉਹ ਗਹਿਣੇ ਸਾਡਾ ਦੇਸ਼ ਨਾ ਧਰੇ, ਉਹ ਗਹਿਣੇ ਸਾਡਾ ਦੇਸ਼ ਨਾ ਧਰੇ।
ਅਸੀਂ ਤੋੜੀਆਂ ਤੋੜੀਆਂ ਗੁਲਾਮੀ ਦੀਆਂ ਕੜੀਆਂ, ਬੜੇ ਹੀ ਅਸੀਂ ਦੁੱਖੜੇ ਜਰੇ। ਆਖਣਾ ਸਮੇਂ ਦੀ ਸਰਕਾਰ ਨੂੰ, ਉਹ ਗਹਿਣੇ ਸਾਡਾ ਦੇਸ਼ ਨਾ ਤਰੇ, ਉਹ ਗਹਿਣੇ ਸਾਡਾ ਦੇਸ਼ ਨਾ ਤਰੇ।
ਜਿੰਨਾ ਕੀਤਾ ਇਤਬਾਰ ਉਹਨਾਂ ਹੋਏ ਹਾਂ ਖੁਆਰ, ਜਿੰਨਾ ਸੋਚਿਆ ਇਲਾਜ ਉਹਨਾਂ ਹੋਏ ਹਾਂ ਬਿਮਾਰ। ਪੰਦਰਾਂ ਲੱਖ ਤੇ ਵੀ ਇਤਬਾਰ ਕਰ ਲਿਆ ਸੀ, ਅੱਛੇ ਦਿਨ ਆਨੇ ਵਾਲੇ ਹੈ, ਉਹ ਤੇ ਵੀ ਇਤਬਾਰ ਕਰ ਲਿਆ ਸੀ, ਉਹਦੀ ਹਾਂਡਾ ਤੇ ਇਤਬਾਰ ਕਰ ਲਿਆ, ਉਹ ਐਸਾ ਮਦਾਰੀ ਨਿਕਲਿਆ।
ਉਹ ਜਿੰਨਾ ਕੀਤਾ ਇਤਬਾਰ ਉਹਨਾਂ ਹੋਏ ਹਾਂ ਖੁਆਰ, ਜਿੰਨਾ ਸੋਚਿਆ ਇਲਾਜ ਉਹਨਾਂ ਹੋਏ ਹਾਂ ਬਿਮਾਰ। ਜਿੰਨਾ ਕੀਤਾ ਇਤਬਾਰ ਉਹਨਾਂ ਹੋਏ ਹਾਂ ਖੁਆਰ, ਜਿੰਨਾ ਸੋਚਿਆ ਇਲਾਜ ਉਹਨਾਂ ਹੋਏ ਹਾਂ ਬਿਮਾਰ। ਅੱਗੋਂ ਇਹੋ ਜਿਹੀ ਇਹੋ ਜਿਹੀ ਦਾਰੂ ਸਾਨੂੰ ਪੇਸ਼ ਨਾ ਕਰੇ। ਆਖਣਾ ਸਮੇਂ ਦੀ ਸਰਕਾਰ ਨੂੰ, ਉਹ ਗਹਿਣੇ ਸਾਡਾ ਦੇਸ਼ ਨਾ ਤਰੇ, ਉਹ ਗਹਿਣੇ ਸਾਡਾ ਦੇਸ਼ ਨਾ ਤਰੇ।
ਅਸੀਂ ਤੋੜੀਆਂ
ਤੋੜੀਆਂ ਗੁਲਾਮੀ ਦੀਆਂ ਕੜੀਆਂ, ਬੜੇ ਹੀ ਅਸੀਂ ਦੁੱਖੜੇ ਜਰੇ। ਆਖਣਾ ਸਮੇਂ ਦੀ ਸਰਕਾਰ ਨੂੰ, ਉਹ ਗਹਿਣੇ ਸਾਡਾ ਦੇਸ਼ ਨਾ ਤਰੇ, ਉਹ ਗਹਿਣੇ ਸਾਡਾ ਦੇਸ਼ ਨਾ ਤਰੇ।
ਜਾਗ ਉੱਠਿਆ ਮਜ਼ਦੂਰ, ਜਾਗ ਉੱਠਿਆ ਕਿਸਾਨ, ਤੋੜ ਦੇਵਾਂਗੇ ਜੰਜੀਰਾਂ, ਹੋਇਆ ਸਮੇਂ ਦਾ ਐਲਾਨ।
ਜਾਗ ਉੱਠਿਆ ਮਜ਼ਦੂਰ, ਜਾਗ ਉੱਠਿਆ ਕਿਸਾਨ, ਤੋੜ ਦੇਵਾਂਗੇ ਜੰਜੀਰਾਂ, ਹੋਇਆ ਸਮੇਂ ਦਾ ਐਲਾਨ।
ਜਾਗ ਉੱਠਿਆ ਮਜ਼ਦੂਰ, ਜਾਗ ਉੱਠਿਆ ਕਿਸਾਨ, ਤੋੜ ਦੇਵਾਂਗੇ ਜੰਜੀਰਾਂ, ਹੋਇਆ ਸਮੇਂ ਦਾ ਐਲਾਨ। ਸਾਡੇ ਹੱਕਾਂ ਦੇ ਆ
ਹੱਕਾਂ ਦੇ ਅੱਖਰਾਂ ਨੂੰ ਮੇਸ ਨਾ ਕਰੇ। ਆਖਣਾ ਸਮੇਂ ਦੀ ਸਰਕਾਰ ਨੂੰ, ਉਹ ਗਹਿਣੇ ਸਾਡਾ ਦੇਸ਼ ਨਾ ਤਰੇ, ਉਹ ਗਹਿਣੇ ਸਾਡਾ ਦੇਸ਼ ਨਾ ਤਰੇ।
ਅਸੀਂ ਤੋੜੀਆਂ
ਤੋੜੀਆਂ ਗੁਲਾਮੀ ਦੀਆਂ ਕੜੀਆਂ, ਬੜੇ ਹੀ ਅਸੀਂ ਦੁੱਖੜੇ ਜਰੇ। ਆਖਣਾ ਸਮੇਂ ਦੀ ਸਰਕਾਰ ਨੂੰ, ਉਹ ਗਹਿਣੇ ਸਾਡਾ ਦੇਸ਼ ਨਾ ਤਰੇ, ਉਹ ਗਹਿਣੇ ਸਾਡਾ ਦੇਸ਼ ਨਾ ਤਰੇ।
ਅੱਜ ਘਾਤ ਲਾਈ ਬੈਠੇ ਸਾਮਰਾਜੀ ਵਪਾਰੀ, ਸਿਰੇ ਚੜ੍ਹਦੀ ਨਾ ਹੁੰਦੀ ਜਿਹੜੀ ਪੈਸਿਆਂ ਦੀ ਯਾਰੀ।
ਉਹ ਅੱਜ ਘਾਤ ਲਾਈ ਬੈਠੇ ਸਾਮਰਾਜੀ ਵਪਾਰੀ, ਸਿਰੇ ਚੜ੍ਹਦੀ ਨਹੀਂ ਹੁੰਦੀ ਜਿਹੜੀ ਪੈਸਿਆਂ ਦੀ ਯਾਰੀ।
ਸਾਡੇ ਹੱਕਾਂ ਦੇ ਆ
ਹੱਕਾਂ ਦੇ ਅੱਖਰਾਂ ਨੂੰ ਮੇਸ ਨਾ ਕਰੇ। ਆਖਣਾ ਸਮੇਂ ਦੀ ਸਰਕਾਰ ਨੂੰ, ਉਹ ਗਹਿਣੇ ਸਾਡਾ ਦੇਸ਼ ਨਾ ਤਰੇ,
ਉਹ ਗਹਿਣੇ ਸਾਡਾ ਦੇਸ਼ ਨਾ ਤਰੇ। ਅਸੀਂ ਤੋੜੀਆਂ ਤੋੜੀਆਂ ਗੁਲਾਮੀ ਦੀਆਂ ਕੜੀਆਂ, ਬੜੇ ਹੀ ਅਸੀਂ ਦੁੱਖੜੇ ਜਰੇ।
ਆਖਣਾ ਸਮੇਂ ਦੀ ਸਰਕਾਰ ਨੂੰ, ਉਹ ਗਹਿਣੇ ਸਾਡਾ ਦੇਸ਼ ਨਾ ਤਰੇ, ਉਹ ਗਹਿਣੇ ਸਾਡਾ ਦੇਸ਼ ਨਾ ਤਰੇ, ਉਹ ਗਹਿਣੇ ਸਾਡਾ ਦੇਸ਼ ਨਾ ਤਰੇ, ਉਹ ਗਹਿਣੇ ਸਾਡਾ ਦੇਸ਼ ਨਾ ਤਰੇ।
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਅਗਲੀ।